ਭਾਗ 11 ਦੇ ਵਿੱਚ ਤੁਸੀਂ ਇਹ ਕਿਆਰੀ ਦਾ ਜਿਹੜਾ ਪਹਿਲਾਂ ਵਿਊ ਦੇਖਿਆ ਸੀਗਾ, ਤੇ ਹੁਣ ਇਹਦੀ ਝਲਕ ਤੁਸੀਂ ਦੇਖੋ ਵੀ ਆਪਾਂ ਕਿੰਨਾ ਜ਼ਿਆਦਾ ਬਦਲਾਅ ਕੀਤਾ। ਇੱਧਰ ਕਿਆਰੀ ਬਣਾ ਦਿੱਤੀ ਆ, ਕੰਧ ਦੇ ਨਾਲ ਬਿਲਕੁਲ ਹੀ ਪਾਣੀ ਬੰਦ ਕਰ ਦਿੱਤਾ। ਤੇ ਐਵੇਂ ਜਿਵੇਂ ਇੱਧਰ ਫਲਦਾਰ ਬੂਟਿਆਂ ਦੀ ਕਿਆਰੀ ਵੱਖਰੀ ਆ, ਇੱਧਰ ਜਿਹੜੇ ਫੁੱਲਾਂ ਵਾਲੇ ਜਾਂ ਪੱਕੇ ਪਲਾਂਟ ਲਗਾਵਾਂਗੇ ਉਹਨਾਂ ਦੀ ਕਿਆਰੀ ਵੱਖਰੀ ਕੀਤੀ ਆ। ਤੇ ਆਹ ਅਸ਼ੋਕਾ ਟਰੀ ਆ, ਉਹ ਅਸ਼ੋਕਾ ਟਰੀ ਦਾ ਇੱਦਾਂ ਬਣਾ ਦਿੱਤੇ ਆ, ਬੈੱਡ ਬਣਾ ਦਿੱਤੇ ਆ। ਅਸ਼ੋਕਾ ਟਰੀ ਦੇ ਨਾਲ ਘੁੰਮ ਕੇ ਜਿਹੜਾ ਪਾਣੀ ਚਲੇ ਜਾਇਆ ਕਰਨਾ, ਤੇ ਨਾਲ ਹੀ ਜਿਹੜੇ ਫੁੱਲ ਵਾਲੇ ਬੂਟੇ ਆ ਤੇ ਉਹਨਾਂ ਨੂੰ ਵੀ ਪਾਣੀ ਲੱਗ ਜਾ ਕਰਨਾ। ਤੇ ਦੂਰੋਂ ਤੁਹਾਨੂੰ ਸਾਰਾ ਨਾ ਲੰਬਾ ਵਿਊ ਦਿਖਾਉਣਾ ਆ। ਜਿੱਦਾਂ ਚਾਂਪਾ ਦਾ ਬੂਟਾ ਲੱਗਿਆ ਹੋਇਆ, ਇੱਥੋਂ ਜਿਹੜਾ ਸ਼ੁਰੂ ਹੁੰਦਾ ਇਹ ਆਡਾਂ, ਸ਼ਾਇਦ ਤੁਹਾਨੂੰ ਹੁਣ ਧੁੱਪ ਜ਼ਿਆਦਾ ਪੈਂਦੀ ਕਰਕੇ ਆੜ ਨਾ ਦਿਸਦੀ ਹੋਵੇ। ਤੇ ਐਵੇਂ ਜਿਵੇਂ ਦੂਜੇ ਪਾਸੇ ਆ, ਇੱਧਰ ਵੀ ਫਲਦਾਰ ਬੂਟਿਆਂ ਦੇ ਨਾਲ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਪ੍ਰੂਨਿੰਗ ਕਰਨੀ ਫਲਦਾਰ ਬੂਟਿਆਂ ਦੀ, ਇਹਦੇ ਨਾਲ ਵੀ ਜਿਹੜੀ ਹੁਣ ਧੁੱਪ ਕਰਕੇ ਤੁਹਾਨੂੰ ਵੱਟ ਆ ਨਾ ਉਹ ਇਸ ਤਰ੍ਹਾਂ ਦੇਖੋ, ਛਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ, ਆ ਜਾਂਦੀ ਆ ਆੜ। ਤੇ ਬਾਕੀ ਸ਼ਾਮ ਨੂੰ ਇਹਦੀ ਵੀਡੀਓ ਬਣਾ ਕੇ ਨਾ ਆਪਾਂ ਤੁਹਾਨੂੰ ਦੁਬਾਰਾ ਦਿਖਾਵਾਂਗੇ ਵੀ ਕਿੱਦਾਂ ਬਣ ਰਿਹਾ ਹੈਗਾ, ਥੋੜ੍ਹਾ ਜਿਹਾ ਜਦੋਂ ਛਾਂ ਆ ਜੂਗੀ। ਤੇ ਬਹੁਤ ਜਿਹੜਾ ਸੋਹਣਾ ਵਿਊ ਬਣ ਗਿਆ ਇਹਦਾ, ਬਹੁਤ ਸੋਹਣੀ ਝਲਕ ਆਈ ਹੈ। ਤੇ ਇਹ ਝਲਕ ਤੁਹਾਨੂੰ ਇੱਧਰਲੇ ਪਾਸੋਂ ਹੁਣ ਵੀ ਦਿਖਾ ਦੇਵਾਂ, ਦੇਖੋ ਇੱਦਾਂ। ਇਹ ਸ਼ਾਮ ਨੂੰ ਬਹੁਤ ਮਿੱਟੀ ਦਾ ਜਿਹੜਾ ਰੰਗ ਆ ਨਾ, ਸ਼ਾਮ ਨੂੰ ਹੁਣ ਧੁੱਪ ਦੇ ਵਿੱਚ ਮਿੱਟੀ ਜ਼ਿਆਦਾ ਚਮਕ ਰਹੀ ਆ, ਤੇ ਕਿਉਂਕਿ ਕੱਖ ਵਗੈਰਾ ਢੀਮਾਂ ਵਗੈਰਾ ਨਿਕਲ ਗਈਆਂ। ਤੇ ਹੁਣ ਜਿਹੜੇ ਅਵਸ਼ੇਸ਼ ਨਿਕਲੇ ਆ ਨਾ, ਉਹ ਵੀ ਤੁਹਾਨੂੰ ਇੱਕ ਝਲਕ ਦਿਖਾ ਦਈਏ। ਇੱਕ ਢੇਰੀ, ਦੋ ਢੀਮਾਂ ਵਿੱਚ ਇੱਟਾਂ, ਰੋੜੀ, ਬਜਰੀ, ਤਿੰਨ, ਚਾਰ, ਚਾਰ ਜਿਹੜੇ ਢੇਰ ਅਵਸ਼ੇਸ਼ ਦੇ ਨਿਕਲੇ ਆ। ਇਹ ਆਪਾਂ ਨੂੰ ਦੋਨਾਂ ਕਿਆਰੀਆਂ ਦੇ ਵਿੱਚੋਂ ਇਹ ਅਵਸ਼ੇਸ਼ ਜਿਹੜੇ ਪ੍ਰਾਪਤ ਹੋਏ ਆ। ਤੇ ਹੁਣ ਇਹਨਾਂ ਨੂੰ ਆਪਾਂ ਇਸ ਤਰਪਾਲ ਦੇ ਵਿੱਚ ਪਾਵਾਂਗੇ ਇੱਕ ਇੱਕ ਢੇਰੀ ਨੂੰ, ਕਿਉਂਕਿ ਵਜ਼ਨ ਬਹੁਤ ਜ਼ਿਆਦਾ ਇਹਨਾਂ ਦਾ ਹੋ ਗਿਆ। ਤੇ ਫਿਰ ਇਹਨੂੰ ਇੱਥੋਂ ਆਪਾਂ ਬਾਹਰ ਸ਼ਿਫਟ ਕਰਾਂਗੇ।